ਲੁਧਿਆਣੇ ਸ਼ਹਿਰ ਵਿੱਚ ਬੁੱਢੇ ਨਾਲੇ ਦੇ ਰੋਸ ਨੂੰ ਲੈ ਕੇ ਮੋਰਚਾ ਲੱਗਿਆ। ਦੱਸੀ ਕਿ ਰਾਜਸਥਾਨ ਸਮੇਤ ਪੰਜਾਬ ਦੇ ਸਰਹੱਦੀ ਇਲਾਕਿਆਂ ਤੋਂ ਆਏ ਲੋਕ, ਉਹਨਾਂ ਨੇ ਕਿਹਾ ਕਾਲੇ ਪਾਣੀ ਦੇ ਖਿਲਾਫ ਇਹ ਮੋਰਚਾ ਲਗਾਇਆ ਜਾ ਰਿਹਾ ਹੈ। ਸਮਾਜ ਸੇਵੀ ਲੱਖਾ ਸਿਧਾਨਾ ਸਮੇਤ ਸੋਨੀਆ ਮਾਨ ਅਤੇ ਵੱਖ-ਵੱਖ ਸੰਸਥਾਵਾਂ ਦੇ ਲੋਕ ਨੇ ਜਿਹੜੇ ਇਸ ਮੋਰਚੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਰਹੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਧਰਨੇ 'ਚ ਪਹੁੰਚੇ ਹੋ, ਖਾਸ ਕਰ ਅੱਜ ਬੁੱਢੇ ਨਾਲੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਬੁੱਢਾ ਦਰਿਆ ਜਿਹੜਾ ਹੈਗਾ ਹੈ ਨਾ, ਇਹ ਨਾਲਾ ਜਿਹੜਾ ਹੈਗਾ ਹੈ, ਇਹਨੂੰ ਪੂਰਨਾ ਚਾਹੀਦਾ ਹੈ, ਨਹੀਂ ਤੇ ਇਹਦੇ ਉੱਤੇ ਇੱਕ ਵੱਡਾ ਪਲਾਂਟ ਲਾਉਣਾ ਚਾਹੀਦਾ ਹੈ ਜਿਹਦੇ 'ਚ ਪਾਣੀ ਪਿਉਰੀਫਾਈ ਹੋ ਕੇ ਜਾਵੇ। ਅਦਰਵਾਈਜ਼ ਇਹ ਦਰਿਆ ਦਾ ਪਾਣੀ ਜਿਹੜਾ ਹੈ ਨਾ, ਉਹ ਗੰਦਲਾ ਕਰ ਰਿਹਾ ਹੈ। ਉਹਦੇ ਨਾਲ ਦੇ ਜਿੰਨੇ ਪਿੰਡ ਹੈ, ਉਹਨਾਂ ਨੂੰ ਸਾਰਿਆਂ ਨੂੰ ਸਕਿਨ ਦੀ ਬਿਮਾਰੀ ਹੋ ਰਹੀ ਹੈ। ਸੋ ਇਸ ਕਰਕੇ ਆਪਾਂ ਨੂੰ ਜਿਹੜਾ ਹੈ ਨਾ, ਇਹਦਾ ਪਰਹੇਜ਼ ਕਰਨਾ ਚਾਹੀਦਾ ਔਰ ਲੋਕਾਂ ਨੂੰ ਇਹਦਾ ਸਾਥ ਦੇਣਾ ਚਾਹੀਦਾ।
ਰਾਜਸਥਾਨ ਤੋਂ ਵੀ ਲੋਕ ਆਏ ਨੇ ਔਰ ਸਰਹੱਦੀ ਇਲਾਕਿਆਂ ਦੇ ਖਾਸ ਕਰ ਲੋਕ ਜਿਹੜੇ ਨੇ ਪਹੁੰਚੇ ਨੇ, ਇੱਕ ਮੁਹਿੰਮ ਜਿਹੜੀ ਆ ਬਣੀ ਹੈ।
ਵੇਖੋ, ਮੈਨੂੰ ਲੱਗਦਾ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ ਇਹੋ ਜਿਹੇ ਧਰਨੇ ਦੇ ਨਾਲ ਔਰ ਚੰਗੇ ਚੰਗੇ ਕੰਮਕਾਰ ਦੇ ਵਿੱਚ ਹਰ ਇੱਕ ਇਨਸਾਨ ਨੂੰ, ਹਰ ਇੱਕ ਸਟੂਡੈਂਟ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ।
ਲੱਗਦਾ ਜੀ ਕਿਤੇ ਨਾ ਕਿਤੇ ਜਿਹੜਾ ਬੁੱਢੇ ਨਾਲੇ ਤੇ ਬੰਨ ਲਾਉਣ ਦੀ ਗੱਲ ਆ ਰਹੀ ਹੈ, ਕਿਤੇ ਨਾ ਕਿਤੇ ਉਹ ਗੱਲਬਾਤ ਸਰਕਾਰ ਦੇ ਨਾਲ ਹੋ ਪਾਏਗੀ?
ਹੋਣੀ ਚਾਹੀਦੀ ਹੈ, ਕਿਉਂਕਿ ਲੋਕੀ ਜਿਹੜੇ ਹੈ ਤਦ ਹੀ ਸਾਥ ਦੇਣਗੇ ਨਾ, ਸਰਕਾਰਾਂ ਨੂੰ ਵੀ ਸਾਥ ਦੇਣ ਦੀ ਲੋੜ ਹੈ, ਕਿਉਂਕਿ ਇਹ ਜਿਹੜਾ ਕੰਮ ਹੈ ਪਿਛਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ ਹੈ।
ਐਮਐਲਏ ਨੇ ਆਪਣਾ ਪੱਥਰ ਤੱਕ ਤੋੜ ਦਿੱਤਾ ਜੀ।
ਵਧੀਆ ਕੀਤਾ ਜੀ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਜਿਹੜਾ ਪੱਥਰ ਲਾਇਆ ਹੈ ਉਹ ਮੁਕੰਮਲ ਤੇ ਹੋਇਆ ਨਹੀਂ, ਉਹ ਕੰਮ ਤੇ ਉਹ ਤੋੜਨਾ ਹੀ ਸੀਗਾ।
ਸਰ, ਅੱਜ ਜਿਹੜਾ ਮੋਰਚਾ ਲਗਾਇਆ ਗਿਆ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਔਰ ਕਿੱਥੋਂ ਕਿੱਥੋਂ ਲੋਕ ਆਏ ਨੇ?
ਸਰ, ਅੱਜ ਪੂਰੇ ਪੰਜਾਬ ਤੋਂ ਜਥੇਬੰਦੀਆਂ ਦੇ ਨਾਲ ਨਾਲ ਹਰ ਇੱਕ ਪਿੰਡਾਂ ਦੇ ਵਿੱਚੋਂ ਲੋਕੀ ਆਪ ਨਿਕਲ ਕੇ ਆਏ ਨੇ ਤੇ ਪਬਲਿਕ ਐਕਸ਼ਨ ਕਮੇਟੀ, ਨਰੋਆ ਮੰਚ ਪੰਜਾਬ ਤੇ ਆਰਬੀਐਸ ਰੂਟਸ ਤੇ ਹੋਰ ਜਿੰਨੇ ਕਿਸਾਨ ਜਥੇਬੰਦੀਆਂ ਦੇ ਸਾਨੂੰ ਪੂਰਾ ਸਾਥ ਮਿਲਿਆ, ਕਿਉਂਕਿ ਕਾਲੇ ਪਾਣੀ ਦਾ ਮੋਰਚਾ ਇਹ ਕਿਸੇ ਇੱਕ ਪਾਰਟਿਕੂਲਰ ਕਿਸੇ ਬੰਦੇ ਦਾ ਨਹੀਂ ਹੈ, ਪੂਰੇ ਪੰਜਾਬ ਤੇ ਰਾਜਸਥਾਨ ਨੂੰ ਮਾਰ ਮਾਰ ਰਿਹਾ। ਇਸ ਲਈ ਹਰ ਘਰ ਚੋਂ ਬੰਦਾ ਨਿਕਲ ਕੇ ਅੱਜ ਆ ਰਿਹਾ।
ਤੇ ਸਰ, ਅੱਜ ਵੱਡੀ ਗਿਣਤੀ 'ਚ ਕੱਲ ਵਿਧਾਇਕ ਗੋਗੀ ਨੇ ਵੀ ਆਪਣਾ ਪੱਥਰ ਪੱਟ ਦਿੱਤਾ। ਉਹ ਕਹਿੰਦੇ ਕਿ ਬੁੱਢੇ ਨਾਲੇ ਦੀ ਸਾਰੀ ਜ਼ਿੰਮੇਵਾਰੀ ਮੇਰੇ ਤੇ ਆ ਰਹੀ ਹੈ, ਕਹਿੰਦੇ ਮੈਂ ਕਿਉਂ ਲਵਾਂ?
ਸਰ, ਅੱਜ ਉਹ ਭੱਜ ਰਹੇ ਨੇ। ਜਿਹੜੀ ਜ਼ਿੰਮੇਵਾਰੀ ਸੀਗੀ ਜਿਨ੍ਹਾਂ ਦੇ ਉੱਤੇ, ਦੇਖੋ, ਉਹਨਾਂ ਨੇ ਇੱਕ ਨੀਂਹ ਪੱਥਰ ਨੂੰ ਜੇ ਪੱਟ ਦਿੱਤਾ, ਉਹਦੇ ਤੇ ਹਥੌੜੇ ਮਾਰ ਦਿੱਤੇ, ਉਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੇ ਕਾਲੇ ਪਾਣੀ ਨੂੰ ਦਰਿਆ ਦੇ ਵਿੱਚ ਸੁੱਟ ਰਹੇ ਨੇ ਉਹ ਅੱਜ ਬੰਦ ਹੋ ਗਏ। ਉਹ ਸਿਰਫ ਉਹਨਾਂ ਦਾ ਇੱਕ ਡਰਾਮਾ ਸੀਗਾ ਕਿ ਆਪਣੇ ਆਪ ਨੂੰ ਦਿਖਾਉਣ ਲਈ ਕਿ ਮੈਂ ਪੰਜਾਬ ਨਾਲ ਖੜਾ। ਪੰਜਾਬ ਨਾਲ ਨਹੀਂ ਖੜੇ, ਅੱਜ ਵੀ ਉਹ ਇੰਡਸਟਰੀ ਵਾਲਿਆਂ ਨਾਲ ਖੜੇ ਨੇ, ਕਿਉਂਕਿ ਇੰਡਸਟਰੀ ਬਾਰੇ, ਚਾਹੇ ਉਹ ਡਾਈਂਗ ਇੰਡਸਟਰੀ ਹੈ, ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ ਤੇ ਚਾਹੇ ਉਹ ਡੈਰੀ ਵਾਲੇ ਨੇ, ਇਹਨਾਂ ਦੇ ਨਾਲ ਅੱਜ ਵੀ ਖੜੇ ਨੇ। ਉਹਨਾਂ ਬਾਰੇ ਇੱਕ ਵੀ ਸ਼ਬਦ ਨਹੀਂ ਬੋਲ ਰਹੇ। ਅੱਜ ਜਾ ਕੇ ਉੱਥੇ ਪਾਣੀ ਬੰਦ ਕਰਾ ਦੇਣ ਨਾ, ਸੀਟੀਪੀ ਤੋਂ ਜਿਹੜਾ ਬਾਹਰ ਨਿਕਲ ਰਿਹਾ, ਦਰਿਆ ਦੇ ਵਿੱਚ ਪਾਣੀ ਜਿਹੜਾ ਗਿਰ ਰਿਹਾ, ਸਾਰਾ ਬੰਦ ਕਰਾਉਣ, ਫਿਰ ਅਸੀਂ ਮੰਨਾਂਗੇ ਕਿ ਉਹ ਪੰਜਾਬ ਲਈ ਖੜੇ ਨੇ।
ਤੁਸੀਂ ਬੰਨ ਲਾਉਣ ਦੀ ਗੱਲ ਕਰ ਰਹੇ ਸੀ, ਕਿੰਨੀ ਤਰੀਕ ਨੂੰ ਬੰਨ ਲਾਇਆ ਜਾਊਗਾ?
ਸਾਡਾ ਅੱਜ ਦੇ ਮੋਰਚੇ ਤੋਂ ਬਾਅਦ ਇਹ ਐਲਾਨ ਹੋਇਆ ਕਿ 15 ਸਤੰਬਰ ਨੂੰ, ਜੇ 15 ਸਤੰਬਰ ਤੋਂ ਪਹਿਲੇ ਪਹਿਲੇ ਪੰਜਾਬ ਸਰਕਾਰ ਖੁਦ ਸਤਲੁਜ ਦਰਿਆ ਦੇ ਵਿੱਚ ਪਾਣੀ ਗਿਰਨਾ ਬੰਦ ਨਹੀਂ ਕਰਦੀ ਕਾਲਾ, ਤੇ ਸਮੂਹ ਜਥੇਬੰਦੀਆਂ ਮਿਲ ਕੇ ਇਹ ਜਿਹੜਾ ਬੰਨ ਹੈਗਾ, ਇਹ 15 ਸਤੰਬਰ ਨੂੰ ਲਾਉਣਗੇ।
15 ਸਤੰਬਰ ਨੂੰ। ਹੁਣ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਅੱਜ ਤੁਹਾਡੇ ਨਾਲ ਸ਼ਾਮਲ ਹੋਈਆਂ ਨੇ?
15 ਸਤੰਬਰ ਨੂੰ। ਸਰ, ਅੱਜ ਪੰਜਾਬ ਦੀਆਂ ਸਾਰੀਆਂ ਲਗਭਗ ਜਥੇਬੰਦੀਆਂ, 100 ਤੋਂ ਵੱਧ ਜਥੇਬੰਦੀਆਂ ਨੇ, ਜਿਹਦੇ ਬਾਰੇ ਜਾਣਕਾਰੀ ਸਾਡੇ ਬਾਕੀ ਟੀਮ ਨੂੰ ਹੈਗੀ ਪੂਰਾ ਨਾਮ ਬਾਰੇ, ਤੇ ਅਸੀਂ ਤਾਂ ਇਹ ਕਹਾਂਗੇ ਕਿ ਹਰੇਕ ਬੰਦਾ ਅੱਜ ਨਾਲ ਜੁੜਿਆ ਹੋਇਆ।
ਲੱਗਦਾ ਜੀ ਬੁੱਢੇ ਨਾਲੇ ਲਈ 600 650 ਕਰੋੜ ਰੁਪਇਆ ਖਰਚ ਕੀਤਾ ਗਿਆ, ਪਰ ਸਥਿਤੀ ਜਿਉਂ ਦੀ ਤਿਉਂ ਆ।
ਸਰ, 650 ਕਰੋੜ ਖਰਚ ਲੈਣ ਚਾਹੇ 1000 ਕਰੋੜ ਕਰ ਲੈਣ, ਦੇਖੋ ਦਰਿਆ ਉਦੋਂ ਹੀ ਸਾਫ਼ ਹੋਣਗੇ ਜਦੋਂ ਕਾਲਾ ਪਾਣੀ ਪੈਣਾ ਬੰਦ ਹੋ ਜਾਊਗਾ। ਇਹ ਤੁਸੀਂ ਕਾਲਾ ਪਾਣੀ ਪਵਾਈ ਜਾਓ ਤੇ ਪਿੱਛੋਂ ਕੇ ਕੋਈ ਸਫਾਈ ਕਰਦੇ ਜਾਵਾਂਗੇ, ਇਹ ਕਦੇ ਵੀ ਨਹੀਂ ਹੋ ਸਕਦੀ। ਗੰਗਾ ਤੇ 30,000 ਕਰੋੜ ਲੱਗ ਗਿਆ, ਅੱਜ ਤੱਕ ਸਾਫ਼ ਨਹੀਂ ਹੋਈ। ਤੁਸੀਂ ਕਾਲਾ ਪਾਣੀ ਬੰਦ ਕਰਾਓ, ਸਾਡੇ ਦਰਿਆ ਆਪੇ ਸਾਫ਼ ਹੋ ਜਾਣਗੇ।
ਹੁਣ ਮੁੱਖ ਮੰਤਰੀ ਦੇ ਨਾਲ ਜਾਂ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋ ਪਾਈ ਹੈ?
ਸਰ, ਅਸੀਂ ਮੁੱਖ ਮੰਤਰੀ ਨੂੰ ਅਸੀਂ ਪਿਛਲੇ 2 ਮਹੀਨੇ ਤੋਂ ਜਦੋਂ ਅਸੀਂ ਆਪਣੇ ਸਟੇਟਮੈਂਟ ਜਾਰੀ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਕੀ ਭਗਵੰਤ ਮਾਨ ਦੀ ਡਿਊਟੀ ਨਹੀਂ ਸੀਗੀ ਕਿ ਸਾਡੇ ਨਾਲ ਰਾਬਤਾ ਕਰਦਾ ਉਹਨਾਂ ਵੱਲੋਂ, ਉਹ ਤਾਂ ਅੱਜ ਉਹਨਾਂ ਦਾ ਨਜ਼ਰੀਆ ਸ਼ਾਇਦ ਅੱਜ ਵੀ ਇੰਡਸਟਰੀ ਨੂੰ ਲੈ ਕੇ ਹੀ ਹੈ, ਤੇ ਅਸੀਂ ਆਪਣਾ ਜਿਹੜਾ ਕੰਮ ਹੈ ਉਹ ਇਸ ਤਰ੍ਹਾਂ ਹੀ ਕਰਦੇ ਜਾਵਾਂਗੇ।
ਪਰ ਡਾਈਂਗ ਵਾਲੇ ਕਹਿੰਦੇ ਨੇ ਜੀ ਕਿ ਅਸੀਂ ਵਾਟਰ ਟਰੀਟ ਕਰਕੇ ਪਾਉਂਦੇ ਹਾਂ।
ਜੇ ਵਾਟਰ ਟਰੀਟ ਕਰਕੇ ਪਾਉਂਦੇ ਆ, ਜਿਹੜਾ ਟਰੀਟ ਕੀਤਾ ਹੋਇਆ ਪਾਣੀ ਹੈ ਜਿਹੜਾ ਲੋਕਾਂ ਨੂੰ ਦੇ ਰਹੇ ਆ, ਅੱਜ ਤੋਂ ਪੀਣਾ ਸ਼ੁਰੂ ਕਰ ਦੇਣ। ਜਿਹੜਾ ਉਹਨਾਂ ਦੇ ਪਲਾਂਟਾਂ ਤੋਂ ਬਾਹਰ ਨਿਕਲ ਰਿਹਾ ਹੈ, ਅੱਜ ਤੋਂ 6 ਮਹੀਨੇ ਆਪਣੇ ਘਰਦਿਆਂ ਨੂੰ, ਆਪਣੇ ਬੱਚਿਆਂ ਨੂੰ ਪਿਲਾ ਕੇ ਦੇਖ ਲੈਣ, ਫਿਰ ਪਤਾ ਲੱਗ ਜਾਏਗਾ ਕਿ ਇਹ ਪਾਣੀ ਸਾਫ਼ ਹੈ ਕਿ ਇਹ ਜ਼ਹਿਰ ਹੈ।
ਅਗਲੀ ਰਣਨੀਤੀ ਕੀ ਹੈ ਹੁਣ?
ਅਗਲੀ ਰਣਨੀਤੀ ਸਾਡੀ ਅੱਜ ਪਹਿਲੇ ਤਾਂ 1 ਵਜੇ ਤੱਕ ਸਾਡਾ ਇੱਥੇ ਬੁਲਾਰਿਆਂ ਦਾ ਤੇ ਸਾਰੇ ਜਿਹੜੇ ਚਿੰਤਕ ਨੇ ਇਸ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਉਹਨਾਂ ਨਾਲ ਰਾਬਤਾ ਹੋਏਗਾ, ਮੀਡੀਆ ਨਾਲ ਗੱਲਬਾਤ ਹੋਏਗੀ।
Ludhiana ਵਿਖੇ ਬਿਰਾਜਮਾਨ ਪਹੁੰਚੀ ਹੋਈ ਸਾਧ ਸੰਗਤ ਜੀਓ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਆ, ਬੈਠਣ ਦੀ ਕਿਰਪਾਲਤਾ ਕਰੋ।
1 ਵਜੇ ਤੋਂ ਸਾਡਾ ਮਾਰਚ ਸ਼ੁਰੂ ਹੋਏਗਾ, ਜਿਹੜਾ ਭਾਈਵਾਲਾ ਜੀ ਚੌਂਕ ਤੱਕ ਜਾਏਗਾ। ਉੱਥੇ ਅਸੀਂ ਇੱਕ ਜੁਆਇੰਟ ਮੀਡੀਆ ਸਟੇਟਮੈਂਟ ਜਾਰੀ ਕਰਾਂਗੇ ਤੇ ਨਾਲ ਦੀ ਨਾਲ ਸਾਡੀ ਜਿਹੜੀ ਅਨਾਉਂਸਮੈਂਟ ਹੈ ਕਿ 15 ਸਤੰਬਰ ਨੂੰ ਜਿਹੜਾ ਮਾਰਚ ਜਿਹੜਾ ਬੰਨ ਲਾਣਾ ਹੈ, ਉਹਦੇ ਬਾਰੇ ਅਗਲੀ ਜਿਹੜੀ ਜਾਣਕਾਰੀ ਹੈ ਉਹ ਸਾਡੀ ਟੀਮ ਦੇਵੇਗੀ।
ਆਪਾਂ ਸਟੇਜ ਦੀ ਕਾਰਵਾਈ ਸ਼ੁਰੂ ਕਰਨੀ ਆ। ਸਭ ਤੋਂ ਪਹਿਲਾਂ ਸਾਰੇ ਬੈਠਣ ਦੀ ਕਿਰਪਾਲਤਾ ਕਰੋ। ਆ ਕੇ ਸੰਗਤਾਂ ਦਾ ਵਿਚਾਰ ਰੱਖਣ ਬਲਜਿੰਦਰ ਸਿੰਘ ਜੀ,
ਸਰ, ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਵਜ੍ਹਾ?
ਅੱਜ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਮੈਂ ਸਮਝਦਾ ਜਿਹੜੀਆਂ ਸੁੱਤੀਆਂ ਹੋਈਆਂ ਸਰਕਾਰਾਂ ਨੇ ਸਾਡੀਆਂ ਜਿਹੜੀਆਂ ਸੁੱਤੀਆਂ ਪਈਆਂ ਸਰਕਾਰਾਂ ਨੇ, ਜਿਨ੍ਹਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਕਿ ਅਸੀਂ ਜਿਹੜਾ ਇਹ ਪਵਿੱਤਰ ਅੰਮ੍ਰਿਤ ਵਰਗਾ ਪਾਣੀ ਆ, ਪੰਜ ਦਰਿਆਵਾਂ ਦੀ ਧਰਤੀ ਆ, ਉਹਦਾ ਜਿਹੜਾ ਇਹ ਪਾਣੀ ਆ, ਜਿਹਨੂੰ ਕਦੇ ਅਸੀਂ ਪਵਨ ਗੁਰੂ ਪਾਣੀ ਪਿਤਾ, ਅਸੀਂ ਪਾਣੀ ਨੂੰ ਬਾਪ ਦਾ ਦਰਜਾ ਦਿੱਤਾ ਜਾਂਦਾ ਸੀ, ਅੱਜ ਉਹ ਪਾਣੀ ਆ ਜਿਹੜਾ ਉਹ ਸਾਡੇ ਪੀਣ ਦੇ ਲਾਇਕ ਨਹੀਂ ਰਿਹਾ।
ਚੇਅਰਮੈਨ ਸਾਦਕ, ਉਹਨਾਂ ਨੂੰ ਬੇਨਤੀ ਆ ਕੇ ਇਸ ਤੋਂ ਬਾਅਦ ਲੰਗਰ ਸਿੰਘ ਤਿਆਰ ਰਹਿਣ। ਬੈਠਣ ਦੀ ਕਿਰਪਾਲਤਾ ਕਰੋ, ਬੈਠਣ ਦੀ ਕਿਰਪਾਲਤਾ। ਕਿਸਾਨ ਜਥੇਬੰਦੀ ਵੱਡੀ ਪੱਧਰ ਤੇ ਪਹੁੰਚੀ ਆ, ਨਾਂ ਲਿਖਾ ਦਿਓ। ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਉਹ ਆਪਣੇ ਆਗੂ ਦਾ ਨਾਂ ਲਿਖਾ ਦਿਓ। ਹਰੇਕ ਜਥੇਬੰਦੀ ਦੇ ਆਗੂ ਨੂੰ ਸਤਿਕਾਰ ਦਿੱਤਾ ਜਾਣਾ। ਵੱਡੀ ਗਿਣਤੀ ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਵੱਖ-ਵੱਖ ਪੰਥਕ ਜਥੇਬੰਦੀਆਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ।
ਅੱਜ ਸਾਡੀ ਜਿਹੜੀ ਮਾਲਵਾ ਬੈਲਟ ਆ, ਉਹ ਸਾਰੀ ਕੈਂਸਰ ਪੀੜਤ ਹੋ ਚੁੱਕੀ ਆ।
ਬਲਜਿੰਦਰ ਸਿੰਘ ਜੀ ਚੇਅਰਮੈਨ ਸਾਹਿਬ ਤੁਹਾਡੇ ਨਾਲ 2 ਮਿੰਟ ਲਈ ਵਿਚਾਰ ਰੱਖਣਗੇ। ਇਸ ਤੋਂ ਬਾਅਦ ਲੰਗਰ ਸਿੰਘ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਗ੍ਹਾ ਜਗ੍ਹਾ ਤੇ ਵੀ ਪਾਣੀ ਦਾ ਚੈੱਕ ਹੁੰਦਾ, ਉਹ ਸਾਰੇ ਸੈਂਪਲ ਫੇਲ ਹੋ ਜਾ ਰਹੇ ਆ। ਤਾਂ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਅਸੀਂ ਆ, ਕਿਉਂਕਿ ਅਸੀਂ ਇਸ ਕਰਕੇ ਜ਼ਿੰਮੇਵਾਰ ਆ, ਅਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਅਵੇਸਲੇ ਹੋ ਚੁੱਕੇ ਆ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਜਿਹੜਾ ਗੰਦਾ ਨਾਲਾ, ਜਿਹਨੂੰ ਕਦੇ ਅਸੀਂ ਬੁੱਢਾ ਦਰਿਆ ਕਹਿੰਦੇ ਸੀ, ਜਿਹਨੂੰ ਅਸੀਂ ਕਦੇ ਬਾਬੇ ਨਾਨਕ ਦੀ ਪਵਿੱਤਰ ਛੋਹ ਮੰਨਦੇ ਸੀ, ਅੱਜ ਉੱਥੇ ਗਊ ਘਾਟ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਅੱਜ ਉਹਦੇ 'ਚ ਇੰਨਾ ਜ਼ਹਿਰ ਪਾਇਆ ਜਾ ਰਿਹਾ ਕਿ ਸਾਰਾ ਜ਼ਹਿਰ ਆ ਜਿਹੜਾ ਮਾਲਵੇ ਦੀ ਪੂਰੀ ਬੈਲਟ ਨੂੰ ਕੈਂਸਰ ਦੀ ਦੇਣ ਆ। ਤਾਂ ਮੈਂ ਸਮਝਦਾ ਕਿ ਇਸ ਜਿਹੜੇ ਇਹ ਕਾਲੇ ਮੋਰਚਾ ਵਾ, ਇਹਦੀ ਲਾਇਆ ਗਿਆ ਤਾਂ ਕਿ ਸੁੱਤੀਆਂ ਸਰਕਾਰਾਂ ਨੇ ਉਹਨਾਂ ਨੂੰ ਜਗਾਇਆ ਜਾ ਸਕੇ।
ਕਿੰਨੀ ਤਰੀਕ ਨੂੰ ਤੁਸੀਂ ਜਿਹੜਾ ਧਰਨਾ ਲਾਉਣ ਜਾ ਰਹੇ ਹੋ?
ਹਾਂਜੀ,
ਕਿੰਨੀ ਤਰੀਕ ਨੂੰ ਤੁਸੀਂ ਜਿਹੜਾ ਮੋਰਚਾ ਲਾਉਣ ਜਾ ਰਹੇ ਹੋ?
ਅੱਜ 24 ਅਗਸਤ ਤੋਂ ਅਸੀਂ ਇਹ ਮੋਰਚਾ ਲਾਵਾਂਗੇ। ਅਸੀਂ ਜਿੰਨਾ ਚਿਰ ਇਹ ਮੋਰਚਾ ਜਿੱਤਿਆ ਨਹੀਂ ਜਾਂਦਾ, ਅਸੀਂ 15 ਸਤੰਬਰ ਨੂੰ ਇਹ ਬੰਨ ਲਾਵਾਂਗੇ।
ਬੰਨ ਕਿੰਨੀ ਤਰੀਕ ਨੂੰ ਲਾਣਾ?
ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਉਦੋਂ ਪਹਿਲਾਂ ਹੋ ਸਕਦਾ ਕਿ ਸਰਕਾਰ ਦੇ ਕੋਈ ਕੰਨ ਤੇ ਜੂੰ ਸਰਕੇ।